ਸਤਿ ਸ਼੍ਰੀ ਅਕਾਲ ਦੋਸਤੋ, ਆਪ ਸਭ ਦਾ ਸਵਾਗਤ ਹੈ Punjabi Class ਚੈਨਲ ਦੇ ਵਿੱਚ। ਸੋ ਦੋਸਤੋ, ਤੁਸੀਂ ਟਾਈਟਲ ਵਿੱਚ ਪੜ੍ਹ ਹੀ ਲਿਆ ਹੋਵੇਗਾ ਕਿ ਜਿਹੜੀ ਤੇਈ ਤਰੀਕ ਹੈ ਉਹਦੀ ਛੁੱਟੀ ਦਾ ਜਿਹੜਾ ਹੈ ਉਹ ਐਲਾਨ ਕੀਤਾ ਹੋਇਆ ਹੈ ਪੰਜਾਬ ਸਰਕਾਰ ਵੱਲੋਂ। ਸੋ ਦੋਸਤੋ, ਆਓ ਤੁਹਾਨੂੰ ਇਸ ਪੂਰੀ ਵੀਡੀਓ ਨੂੰ ਡਿਟੇਲ ਦੇ ਵਿੱਚ ਦੱਸਦੇ ਹਾਂ ਆਖਿਰ ਤੇਈ ਤਰੀਕ ਦੀ ਛੁੱਟੀ ਹੈ ਕਿਸ ਕਾਰਨ ਕਰਕੇ। ਸੋ ਦੋਸਤੋ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜਰੂਰ ਕਰ ਦਿਓ। ਦੋਸਤੋ, ਇਸ ਤੋਂ ਇਲਾਵਾ ਇੱਕ ਹੋਰ ਛੋਟੀ ਜਿਹੀ ਜਾਣਕਾਰੀ ਦੇਣਾ ਚਾਹੁੰਦੇ ਹਾਂ। ਸਾਡਾ ਇੱਕ ਅਸੀਂ ਹੋਰ ਨਵਾਂ ਚੈਨਲ ਬਣਾਇਆ ਹੈ ਤੁਹਾਡੇ ਵਾਸਤੇ ਸਪੈਸ਼ਲ। ਉਹਦੇ ਵਿੱਚ ਅਸੀਂ ਮੋਟੀਵੇਸ਼ਨਲ ਸਟੋਰੀਆਂ ਜਿਹੜੀਆਂ ਹਾਂ ਬੱਚਿਆਂ ਲਈ ਲੈ ਕੇ ਆਉਂਦੇ ਹਾਂ, ਵੱਡਿਆਂ ਲਈ ਵੀ ਲੈ ਕੇ ਆਉਂਦੇ ਹਾਂ। ਸੋ ਤੁਸੀਂ ਉਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਉਹਦਾ ਲਿੰਕ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦਿੱਤਾ ਹੋਇਆ ਹੈ। ਕਲਿੱਕ ਕਰਕੇ ਤੁਸੀਂ ਚੈਨਲ ਨੂੰ ਜਰੂਰ ਜੁਆਇਨ ਕਰ ਲਿਓ ਤੇ ਤੁਹਾਨੂੰ ਜਿਹੜੀਆਂ ਮੋਟੀਵੇਸ਼ਨ ਸਟੋਰੀਆਂ ਕਿੱਦਾਂ ਦੀਆਂ ਲੱਗੀਆਂ ਸਾਨੂੰ ਕਮੈਂਟ ਕਰਕੇ ਵੀ ਜਰੂਰ ਦੱਸਿਓ। ਸੋ ਦੋਸਤੋ, ਤੇਈ ਤਰੀਕ ਦੀ ਜਿਹੜੀ ਹੈ ਛੁੱਟੀ ਹੈ, ਯਾਨੀ ਕਿ ਤੇਈ ਤਰੀਕ ਨੂੰ ਦਿਨ ਪੈਂਦਾ ਹੈ ਮੰਗਲਵਾਰ, ਯਾਨੀ ਕਿ ਪਰਸੋਂ ਜਿਹੜੀ ਹੈ ਤੇਈ ਤਰੀਕ ਦੀ ਛੁੱਟੀ ਹੈ। ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਹੈ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਜਿਹੜਾ ਹੈ ਸ਼ਹੀਦੀ ਗੁਰਪੁਰਬ ਹੈ ਉਸ ਦਿਨ। ਇਸ ਕਰਕੇ ਪੰਜਾਬ ਸਰਕਾਰ ਵੱਲੋਂ ਜਿਹੜੀ ਤੇਈ ਤਰੀਕ ਦੀ ਛੁੱਟੀ ਦੀ ਘੋਸ਼ਣਾ ਕੀਤੀ ਹੋਈ ਹੈ। ਸੋ ਦੋਸਤੋ, ਇਹ ਜਿਹੜੀ ਹੈ ਹੌਲੀਡੇ ਲਿਸਟ ਜਿਹੜੀ ਪੰਜਾਬ ਸਰਕਾਰ ਵੱਲੋਂ ਜਾਰੀ ਕੀਤੀ ਹੋਈ ਹੈ, ਇਸ ਵਿੱਚ ਤੁਸੀਂ ਦੇਖ ਸਕਦੇ ਹੋ ਤੇਈ ਤਰੀਕ ਦੀ ਜਿਹੜੀ ਹੈ ਇਹ ਛੁੱਟੀ ਆਲਰੇਡੀ ਡਿਕਲੇਅਰ ਕੀਤੀ ਹੋਈ ਸੀਗੀ। ਠੀਕ ਹੈ ਜੀ। ਇਸ ਤੋਂ ਬਾਅਦ ਹੁਣ ਚਾਰ ਜੂਨ ਦੀ ਛੁੱਟੀ ਆਏਗੀ ਕਬੀਰ ਜਯੰਤੀ ਦੀ। ਸੋ ਇਹ ਸਾਰੀ ਦੀ ਸਾਰੀ ਲਿਸਟ ਹੈ ਜਿਹੜੀਆਂ ਪੰਜਾਬ ਸਰਕਾਰ ਵੱਲੋਂ ਜਾਰੀ ਕੀਤੀ ਗਈਆਂ ਹਨ, ਅਫੀਸ਼ੀਅਲ ਜਿਹੜੇ ਹੌਲੀਡੇ ਹਨ ਉਹਨਾਂ ਦੀਆਂ ਇਹ ਲਿਸਟਾਂ ਜੀ। ਠੀਕ ਹੈ ਜੀ। ਸੋ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਆਉਣ ਵਾਲੇ ਦਿਨਾਂ ਦੇ ਵਿੱਚ ਵਿੱਚ ਕਿਹੜੀ ਕਿਹੜੀ ਤਰੀਕ ਨੂੰ ਜਿਹੜੀ ਹੈ ਛੁੱਟੀ ਹੈ। ਠੀਕ ਹੈ ਜੀ। ਸੋ ਇੱਕ ਵਾਰੀ ਮੈਂ ਫਿਰ ਦੱਸ ਦਿੰਦਾ ਹਾਂ, ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਜਿਹੜਾ ਹੈ ਸ਼ਹੀਦੀ ਪੁਰਬ ਦੇ ਕਾਰਨ ਜਿਹੜੀ ਹੈ ਤੇਈ ਤਰੀਕ ਨੂੰ ਪੰਜਾਬ ਸਰਕਾਰ ਵੱਲੋਂ ਛੁੱਟੀ ਦਾ ਐਲਾਨ ਕੀਤਾ ਗਿਆ ਹੈ। ਠੀਕ ਹੈ ਜੀ। ਸੋ ਤੇਈ ਤਰੀਕ ਨੂੰ ਜਿਹੜੇ ਹਨ ਸਕੂਲ ਕਾਲਜ ਜਿਹੜੇ ਹਨ ਬੰਦ ਰਹਿਣਗੇ। ਸੋ ਇਹ ਸੀ ਇਸ ਵੇਲੇ ਦੀ ਖਬਰ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਲੈ ਕੇ, ਤਦ ਤੱਕ ਲਈ ਧੰਨਵਾਦ।